ਬਲਾਕ ਰੁੜਕਾ ਕਲਾਂ ਅਧੀਨ ਪੈਂਦੇ ਪਿੰਡ ਕਾਹਨਾ ਢੇਸੀਆਂ ਵਿਖੇ ਸਰਪੰਚ ਦੀ ਜ਼ਿਮਨੀ ਚੋਣ ਨੂੰ ਲੈ ਕੇ VOTING ਹੋਈ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ 61% ਵੋਟਾਂ ਪੋਲ ਹੋਈਆਂ, ਜਿਸ 'ਚ ਸਰਪੰਚੀ ਦੀ ਚੋਣ ਲਈ ਖੜੇ ਉਮੀਦਵਾਰ ਸੁਮਨ ਰਾਣੀ ਨੂੰ 935 ਵੋਟਾਂ ਅਤੇ ਗੁਰਜੀਤ ਕੌਰ ਨੂੰ 639 ਵੋਟਾਂ ਪਈਆਂ, ਜਦਕਿ 2 ਨੋਟਾ ਅਤੇ 31 ਵੋਟਾਂ ਰੱਦ ਹੋਈਆਂ। VOTING ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਸਨ। ਇਸ VOTING ਦੌਰਾਨ ਸੁਮਨ ਰਾਣੀ 296 ਵੋਟਾਂ ਨਾਲ ਜੇਤੂ ਰਹੇ, ਜਿਸ ਤੋਂ ਬਾਅਦ ਸੁਮਨ ਰਾਣੀ ਦੇ ਸਮਰਥਕਾਂ ਨੇ ਢੋਲ ਦੀ ਥਾਪ ਤੇ ਭੰਗੜਾ ਪਾ ਕੇ ਆਪਣੀ ਜਿੱਤ ਦੀ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ ਪਿੰਡ ਕਾਹਨਾ ਢੇਸੀਆਂ ਦੇ ਨਵੇਂ ਚੁਣੇ ਗਏ ਸਰਪੰਚ ਸੁਮਨ ਰਾਣੀ ਨੇ ਜਿੱਥੇ ਵੋਟਰਾਂ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਕਿਹਾ ਕਿ ਹੁਣ ਸਮੁੱਚੇ ਪਿੰਡ ਦਾ ਵਿਕਾਸ ਬਿਨਾਂ ਕਿਸੇ ਭੇਦਭਾਵ ਤੋਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਚੋਣ ਦੌਰਾਨ ਪਿੰਡ ਵਾਸੀਆਂ ਨਾਲ ਜੋ ਵਾਅਦੇ ਕੀਤੇ ਗਏ ਸਨ, ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾਵੇਗਾ।
ਦੱਸੋ ਜੀ, ਕਿੰਨੇ ਪਹਿਲੇ ਟੋਟਲ ਵੋਟਾਂ ਕਿੰਨੀਆਂ ਪਈਆਂ ਜੀ, ਕਿੰਨੇ ਕਿੰਨੇ ਵੋਟਾਂ ਜੀ, ਰਿਜ਼ਲਟ ਕੀ ਹੈ?
ਟੋਟਲ 1607 ਵੋਟਾਂ ਪਈਆਂ ਜੀ ਇਹ, ਜਿਹਦੇ ਵਿੱਚ ਸੁਮਨ ਰਾਣੀ ਨੂੰ 935 ਪਈਆਂ ਤੇ ਗੁਰਜੀਤ ਕੌਰ ਨੂੰ ਪਈਆਂ 639, ਨੋਟਾ 2 ਆ ਤੇ 31 ਵੋਟਾਂ ਰੱਦ ਹੋਈਆਂ ਜੀ ਇਹਦੇ ਵਿੱਚ।
ਕੀ ਕਹਿਣਾ ਚਾਹੁੰਦੇ ਵੋਟਰਾਂ ਦਾ? ਨਾਲ ਜਿੱਤੇ ਆ ਜੀ?
ਤੇ 296 ਦੀ ਲੀਡ ਨਾਲ।
ਅੱਛਾ, ਪਿਛਲੀ ਵਾਰ ਵੀ ਇਹੀ ਕੈਂਡੀਡੇਟ ਸੀਗੇ, 237 ਦੇ ਨਾਲ ਇਹ ਹਾਰ ਸੀਗੀ, ਤੇ ਹੁਣ ਜਿਹੜੀ ਹੈ ਇਹ ਹੋਰ ਵਧਾਇਆ।
ਹੁਣ 200, ਹਾਂਜੀ, 296 ਵੋਟਾਂ।
ਵਾਅਦੇ ਕੀਤੇ ਆ, ਕਹਿੰਦੇ ਜੀ ਡਿਵੈਲਪਮੈਂਟ ਜੋ ਹੈਗੀ ਆ ਹੁਣ
ਪੂਰੀ ਕਰਾਂਗੇ, ਜੋ ਵਾਅਦੇ ਕੀਤੇ ਆ ਜ਼ਰੂਰ ਪੂਰੇ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਔਰ ਇੰਨੀ ਲੀਡ ਨਾਲ ਸਾਨੂੰ ਅੱਗੇ ਮਤਲਬ ਵਧਾਇਆ ਉਹਨਾਂ ਨੇ।
ਚਾਹੋਗੇ।
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਾਂ ਮੇਰੀ ਲੀਡ ਨਾਲ ਜਿੱਥੇ ਮੈਨੂੰ ਲੋਕਾਂ ਦਾ ਬੜਾ ਸਹਿਯੋਗ ਮਿਲਿਆ।
ਕਿੰਨੀ ਲੀਡ ਹੈ ਹੁਣ ਤੁਹਾਡੀ ਦੇਖੋ?
296।
296। ਹਾਂਜੀ।
ਬੜੀ ਬੇਸਬਰੀ ਨਾਲ ਬਾਹਰ ਇੰਤਜ਼ਾਰ ਹੋ ਰਿਹਾ, ਢੋਲ ਦੀ ਥਾਪ ਸੁਣ ਰਹੇ ਆ।
ਹਾਂਜੀ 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 ਹਾਂਜੀ, ਲੋਕਾਂ ਵਿੱਚ ਬਹੁਤ ਉਤਸ਼ਾਹ ਹੈ।
ਅੱਜ ਪਿੰਡ ਢੇਸੀਆਂ ਕਾਹਨਾ ਵਿੱਚ ਸਰਪੰਚ ਦੀ ਜ਼ਿਮਨੀ ਚੋਣ ਹੋਈ ਸੀ, ਜੋ ਕਿ ਸ਼੍ਰੀਮਤੀ ਜਗੀਰੋ ਮਹੇਸ਼ ਜੀ ਦੇ ਸਾਨੂੰ ਸਦੀਵੀ ਵਿਛੋੜਾ ਦੇ ਜਾਣ ਦੇ ਕਾਰਨ ਦੁਬਾਰਾ ਹੋਈ ਆ। ਇਸ ਚੋਣ ਵਿੱਚ ਸੁਮਨ ਰਾਣੀ ਪਤਨੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਅਤੇ ਗੁਰਜੀਤ ਕੌਰ ਪਤਨੀ ਸ਼੍ਰੀ ਤਰਸੇਮ ਸਿੰਘ ਜੀ ਦੇ ਵਿਚਕਾਰ ਮੁਕਾਬਲਾ ਸੀ। ਇਸ ਮੁਕਾਬਲੇ ਦੇ ਵਿੱਚ ਜੇਤੂ ਰਹੀ ਸਾਡੇ ਸੁਮਨ ਰਾਣੀ ਵਾਈਫ ਆਫ ਮਨਦੀਪ ਕੁਮਾਰ ਬਿੱਟਾ ਜੀ, ਜਿਨ੍ਹਾਂ ਨੂੰ 935 ਵੋਟਾਂ ਪਈਆਂ ਅਤੇ ਗੁਰਜੀਤ ਕੌਰ ਨੂੰ 639 ਵੋਟਾਂ ਪਈਆਂ, ਜਿਨ੍ਹਾਂ ਦੀ ਜਿੱਤ ਦਾ ਫਰਕ 296 ਵੋਟਾਂ ਦਾ ਸੀ। ਪਿਛਲੇ ਵਾਰ ਦੇ ਜੇਤੂ ਰਹੇ ਉਮੀਦਵਾਰ ਦੇ ਜੋ ਚੋਣ ਦਾ ਜਿੱਤ ਸੀ, ਉਹ 237 ਵੋਟਾਂ ਦੇ ਨਾਲ ਹੋਈ ਸੀ। ਇਸ ਵਾਰ ਪਿੰਡ ਦੇ ਸਮੂਹ ਨੇ ਇਕੱਤਰ ਹੋ ਕੇ ਪਿਛਲੇ ਸਾਲ ਨਾਲੋਂ ਵੀ ਵੱਧ ਸਹਿਯੋਗ ਦਿੱਤਾ ਔਰ ਇਹ ਜੋ ਚੋਣ ਸੀ, ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਹੇਠ ਨਹੀਂ ਹੋਈ। ਸਮੁੱਚੇ ਨਗਰ ਦੇ ਭਾਈਚਾਰੇ ਨੇ ਇਕੱਠੇ ਹੋ ਕੇ ਸ਼੍ਰੀ ਮਨਦੀਪ ਕੁਮਾਰ ਬਿੱਟਾ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਤੇ ਉਹਨਾਂ ਨੇ ਪੂਰੇ ਨਗਰ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਆਪਣੇ ਪਤਨੀ ਨੂੰ ਕੈਂਡੀਡੇਟ ਬਣਾਇਆ ਤੇ ਅੱਜ ਨਗਰ ਨੇ ਉਹਨਾਂ ਨੂੰ ਆਪਣਾ ਜੋ ਸਹਿਯੋਗ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਸੰਪੂਰਨ ਕੀਤਾ। ਔਰ ਮੈਂ ਪੂਰੇ ਨਗਰ ਦੀ ਤਰਫੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ ਤੇ ਪੂਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਇਸ ਚੋਣ ਨੂੰ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਸੰਪੰਨ ਕੀਤਾ ਹੈ ਅਤੇ ਨਵੀਂ ਪੰਚਾਇਤ ਤੋਂ ਇਹ ਆਸ ਕਰਦਾ ਹਾਂ ਕਿ ਜੋ ਵੀ ਮੈਂਬਰ ਹਨ, ਇਹ ਪੂਰੇ ਨਗਰ ਦੇ ਲਈ ਇਕਜੁੱਟ ਹੋ ਕੇ ਕੰਮ ਕਰਨ, ਤਾਂ ਜੋ ਪਿੰਡ ਵਾਸੀਆਂ ਦੀਆਂ ਜੋ ਭਾਵਨਾਵਾਂ ਹਨ, ਉਹਨਾਂ ਤੇ ਪੂਰਨ ਕੰਮ ਕੀਤੇ ਜਾਣ। ਬਾਕੀ ਫੇਰ ਬੇਨਤੀ ਹੈ ਪੰਚਾਇਤ ਨਵੀਂ ਨੂੰ ਕਿ ਪੂਰੇ ਪਿੰਡ ਦੇ ਸਹਿਯੋਗ ਨਾਲ ਕਾਰਜ ਕਰਨੇ ਸ਼ੁਰੂ ਕਰੋ। ਪੂਰਾ ਨਗਰ ਤੁਹਾਡੇ ਨਾਲ ਹੈ, ਹਰ ਫੀਲਡ ਦੇ ਵਿੱਚ ਖੜਨ ਲਈ ਤਿਆਰ ਹੈ। ਪੂਰਾ ਨਗਰ ਨੂੰ ਫੇਰ ਮੈਂ ਵਧਾਈ ਦਿੰਦਾ ਹਾਂ ਕਿ ਜੋ ਅੱਜ ਦੀ ਚੋਣ ਹੈ, ਸੰਪੂਰਨ ਨਗਰ ਵਧਾਈ ਦਾ ਪਾਤਰ ਹੈ।